ਪੰਜਾਬ ਸਰਕਾਰ ਵੱਲੋਂ ਸਕੂਲੀ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਸਕੂਲੀ ਬੱਸਾਂ ਲਈ ਕਈ ਸਖਤ ਕਦਮ ਚੁੱਕੇ ਗਏ ਸਨ, ਪਰ ਕਈ ਸਕੂਲ ਸਰਕਾਰ ਵੱਲੋਂ ਬਣਾਏ ਨਿਯਮਾਂ ਨੂੰ ਟਿੱਚ ਨਹੀਂ ਜਾਂਦੇ। ਇਸੇ ਤਰ੍ਹਾਂ ਦਾ ਮਾਮਲਾ ਫਿਲੌਰ ਦੇ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਦੇਖਣ ਨੂੰ ਮਿਲਿਆ ਹੈ, ਜਿੱਥੇ ਨਿੱਜੀ ਸਕੂਲ ਦੀ ਬੱਸ ਦੇ ਡਰਾਈਵਰ ਵੱਲੋਂ ਸਕੂਲੀ ਬੱਸ ਚਾਰ ਗੱਡੀਆਂ ਵਿੱਚ ਠੋਕੀ ਗਈ, ਜਿਸ ਨਾਲ ਚਾਰ ਕਾਰਾਂ ਨੁਕਸਾਨੀਆਂ ਗਈਆਂ। ਇਸ ਮੌਕੇ ਕਾਰ ਚਾਲਕਾਂ ਨੇ ਦੱਸਿਆ ਕਿ ਬੱਸ ਦਾ ਡਰਾਈਵਰ ਇਸ ਤਰ੍ਹਾਂ ਬੱਸ ਲੈ ਕੇ ਆਇਆ ਕਿ ਜਿਸ ਤਰ੍ਹਾਂ ਉਸਨੇ ਕੁਝ ਖਾਧਾ ਹੁੰਦਾ ਹੈ। ਇਸ ਮੌਕੇ ਸ਼ੰਕਰ ਸੰਧੂ ਕੌਂਸਲਰ ਨੇ ਕੀ ਕਿਹਾ, ਆਓ ਸੁਣੋ।
ਇਹ ਸਰਾਸਰ ਡਰਾਈਵਰ ਦੀ ਗਲਤੀ ਆ। ਡੀਏਵੀ ਸਕੂਲ ਦੀ ਬੱਸ ਆ, ਬੱਸ ਵੀ ਚੰਗੀ ਭਲਾ ਦੇ ਸਕਦੇ ਆ। ਇਹ ਕਬਾੜ ਬੱਸ ਵਾ, ਇਹ 'ਚ ਕੋਈ ਇਹਦਾ ਨਾ ਕੋਈ ਉੱਤੋਂ ਡਰਾਈਵਰ ਕਹਿੰਦਾ ਮੈਨੂੰ ਕੋਈ ਪਤਾ, ਬ੍ਰੇਕ ਸਟੀਅਰਿੰਗ ਦਾ ਸਾਰਾ ਕੁਝ ਜਾਮ ਆ। ਕੱਲ੍ਹ ਨੂੰ ਇਹ ਨਿਆਣੇ ਨੁਕਸਾਨ ਵੀ ਕਰ ਸਕਦਾ। ਇਹ 'ਚ ਨਿਆਣੇ ਸਕੂਲ ਦੇ ਆਉਂਦੇ ਜਾਂਦੇ ਆ, ਕੱਲ੍ਹ ਨੂੰ ਉਹਨਾਂ ਜ਼ਿੰਮੇਵਾਰੀ ਕੌਣ ਭਰੇਗਾ? ਜਿਹੜੇ ਨਿਆਣੇ ਕੱਲ੍ਹ ਨੂੰ ਮਰਦੇ ਆ, ਕੋਈ ਨੁਕਸਾਨ ਨਿਆਣੇ ਦਾ, ਜਾਨੀ ਮਾਲ ਦਾ ਨੁਕਸਾਨ
ਤੇ ਉੱਦਾਂ ਬਚਾ ਜਾਨੀ ਨੁਕਸਾਨ ਤੋਂ?
ਜਾਨੀ ਨਾਲ ਨੁਕਸਾਨ ਆ, ਪਰ ਸਭ ਦੀਆਂ ਨਵੀਆਂ ਗੱਡੀਆਂ ਇੱਕ ਸਾਈਡ ਖੜੀਆਂ, ਜਿਹੜੀਆਂ ਧਰੋਂਦਾ ਲੈ ਕੇ ਆਇਆ ਤੋਂ ਪੱਚੀ ਪੈਂਤੀ ਚਾਲੀ ਫੁੱਟ ਤੋਂ ਜਿਹੜਾ ਥੱਲੇ ਲਾਹ ਕੇ ਰੋਂਗ ਸਾਈਡ ਲਾ ਕੇ।
ਅੱਛਾ, ਸਕੂਲ ਬੱਸ ਵਾਲਾ ਘਸੀਟਦਾ ਲਿਆ, ਬੰਦਿਆਂ ਦਾ ਬਚਾਅ ਸਾਰਿਆਂ ਦਾ?
ਹਾਂ, ਬੱਸ ਵਾਲਾ ਘੜੀਸਦਾ ਲੈ ਕੇ ਆਇਆ ਜੀ। ਬੰਦੇ ਦਾ ਬਚਾਅ ਹੋ ਗਿਆ, ਬੰਦਾ ਇੱਕ ਵਿੱਚ ਬੈਠਾ ਸੀ, ਉਹ ਖੁਦ ਹੀ ਬਚਾਅ ਹੋ ਗਿਆ।
ਠੀਕ।
ਨਾਮ ਰਾਮ ਲਾਲ ਕਲੇਰ ਹੈ ਜੀ।
ਇਹ ਪਤਾ ਲੱਗਾ ਇੱਕ ਤੁਹਾਡੀ ਗੱਡੀ ਵੀ ਹੈ, ਚਾਰ ਗੱਡੀਆਂ ਦਾ ਐਕਸੀਡੈਂਟ ਹੋਇਆ ਇਕੱਠਾ, ਕੀ ਮਾਮਲਾ ਸੀ?
ਕਾਰਨ ਇਹ ਆ, ਡਰਾਈਵਰ ਪਿੱਛੋਂ ਭ- ਆਇਆ, ਗੱਡੀ ਤੇਜ਼ ਲੈ ਕੇ ਆ, ਓਵਰਟੇਕ ਕਰਨ ਲੱਗਾ ਵਾ, ਇੱਕ ਦੇ ਮਾਰੀ, ਦੋ ਦੇ ਮਾਰੀ, ਤਿੰਨ ਦੇ ਮਾਰੀ, ਚੌਥੀ ਦੇ ਫਿਰ ਗੱਡੀ ਦੇ ਨੇ ਮਾਰਤੀ।
ਅੱਛਾ
ਪਤਾ ਨਹੀਂ ਇਹਦੇ ਦਿਮਾਗ ਦੇ ਨੁਕਸ ਆ ਜਾਂ ਇਹਨੇ ਖਾਧਾ ਪੀਤਾ ਕੁਛ, ਜਾਂ ਇਹ ਨਹੀਂ ਪਤਾ ਕੀ ਗੱਲ ਆ ਕੀ ਨਹੀਂ ਆ।
ਅੱਛਾ ਜੀ, ਬਾਕੀ ਜਿਹੜੇ ਗੱਡੀਆਂ ਵਾਲੇ ਠੀਕ ਆ?
ਗੱਡੀਆਂ ਵਾਲੇ ਠੀਕ ਆ, ਜਾਂ- ਜਾਨੀ ਨੁਕਸਾਨ ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਵਾ, ਲੇਕਿਨ ਮਾਲੀ ਨੁਕਸਾਨ ਬਹੁਤ ਜ਼ਿਆਦਾ, ਲੱਖਾਂ ਰੁਪਈਆ ਤੁਹਾਨੂੰ ਦੇਖ ਹੀ ਰਹੇ ਤੁਸੀਂ।
ਲਖਵਿੰਦਰ ਭਾਜੀ, ਇੱਕ ਚਾਰ ਪੰਜ ਗੱਡੀਆਂ ਦਾ ਐਕਸੀਡੈਂਟ ਹੋਇਆ, ਵਿੱਚ ਸਕੂਲ ਬੱਸ ਵੀ ਆ, ਕੀ ਸਾਰਾ ਮਾਮਲਾ?
ਇਹ ਮਾਮਲਾ ਜੀ, ਸਕੂਲ ਬੱਸ ਤੇ ਡਰਾਈਵਰ ਕੋਲੋਂ ਮੇਰਾ ਖਿਆਲ ਬ੍ਰੇਕ ਨਹੀਂ ਲੱਗੀ, ਜਾਂ ਤਾਂ ਉਹਦੀ ਬ੍ਰੇਕ ਫੇਲ ਹੋ ਗਈ, ਜਿਹੜੀ ਬ੍ਰੇਕ ਨਹੀਂ ਲੱਗੀ, ਤੇ ਉਹਦੇ ਕਰਕੇ ਉਹ ਚਾਰ ਗੱਡੀਆਂ ਭੱਜ ਚੁੱਕੀਆਂ।
ਓਕੇ ਜੀ। ਕਿਹੜੇ ਡਰਾਈਵਰ ਤੋਂ ਲੱਗੀ, ਬੱਸ ਵਾਲੇ ਤੋਂ?
ਇਹ ਬੱਸ ਵਾਲੇ ਡਰਾਈਵਰ
ਓਕੇ ਜੀ।
ਡਰਾਈਵਰ ਦਾ ਕੀ ਨਾਮ ਹੈ ਜੀ? ਕੁਝ ਜਾਂਚ ਚ ਆਇਆ?
ਬੱਸ ਦੇ ਡਰਾਈਵਰ ਦਾ ਨਾਂ ਹੈਗਾ ਜੀ ਪਰਮਜੀਤ ਸਿੰਘ ਜੀ।
ਅੱਛਾ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਇਹ ਕਿੱਧਰੋਂ ਆ ਰਹੀ ਸੀ ਬੱਸ ਜਿਹੜੀ ਲੱਗੀ ਆ ਵਿੱਚ?
ਇਹ ਫਿਲੌਰ ਲੋ ਇੱਧਰ ਨੂੰ ਜਾ ਰਹੇ ਸੀ ਘਰ ਨੂੰ।
ਬੱਚੇ ਬੱਚੇ ਵੀ ਸੀ ਸਕੂਲ ਦੇ ਜਿੱਦਾਂ ਸਕੂਲ ਵਾ?
ਨਹੀਂ, ਬੱਚੇ ਨਹੀਂ, ਬੱਚੇ ਨਹੀਂ।
ਕੀ ਕਾਰਨ ਕੀ ਦੱਸਿਆ ਐਕਸੀਡੈਂਟ ਦਾ?
ਕਹਿੰਦਾ ਵੀ ਬ੍ਰੇਕ ਨਹੀਂ ਲੱਗੀ ਮੇਰੇ ਕੋਲ।
ਅੱਛਾ ਜੀ, ਤੇ ਚਾਰ ਗੱਡੀਆਂ ਹੋਰ ਠੁਕੀਆਂ ਉਹਦੇ ਨਾਲ ਬੱਸ, ਤੇ ਅਗਲੀ ਕਾਰਵਾਈ ਕੀ ਆ ਜੀ?
ਹਾਂਜੀ ਹਾਂਜੀ। ਚਾਰ ਗੱਡੀਆਂ ਹੋਰ ਪੰਜ ਦੋਨਾਂ ਪਾਰਟੀਆਂ ਨੂੰ ਥਾਣੇ ਸੱਦ ਲਿਆ ਜੀ।
ਓਕੇ ਜੀ, ਡਰਾਈਵਰ ਕਬਜ਼ੇ 'ਚ ਆ?
ਹਾਂਜੀ, ਡਰਾਈਵਰ ਸਾਡੇ ਕੋਲ।
ਡਰਾਈਵਰ ਠੀਕ।
ਪੰਜਾਬ ਸਰਕਾਰ ਵੱਲੋਂ ਸਕੂਲੀ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਸਕੂਲੀ ਬੱਸਾਂ ਲਈ ਕਈ ਸਖਤ ਕਦਮ ਚੁੱਕੇ ਗਏ ਸਨ, ਪਰ ਕਈ ਸਕੂਲ ਸਰਕਾਰ ਵੱਲੋਂ ਬਣਾਏ ਨਿਯਮਾਂ ਨੂੰ ਟਿੱਚ ਨਹੀਂ ਜਾਂਦੇ। ਇਸੇ ਤਰ੍ਹਾਂ ਦਾ ਮਾਮਲਾ ਫਿਲੌਰ ਦੇ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਦੇਖਣ ਨੂੰ ਮਿਲਿਆ ਹੈ, ਜਿੱਥੇ ਨਿੱਜੀ ਸਕੂਲ ਦੀ ਬੱਸ ਦੇ ਡਰਾਈਵਰ ਵੱਲੋਂ ਸਕੂਲੀ ਬੱਸ ਚਾਰ ਗੱਡੀਆਂ ਵਿੱਚ ਠੋਕੀ ਗਈ, ਜਿਸ ਨਾਲ ਚਾਰ ਕਾਰਾਂ ਨੁਕਸਾਨੀਆਂ ਗਈਆਂ। ਇਸ ਮੌਕੇ ਕਾਰ ਚਾਲਕਾਂ ਨੇ ਦੱਸਿਆ ਕਿ ਬੱਸ ਦਾ ਡਰਾਈਵਰ ਇਸ ਤਰ੍ਹਾਂ ਬੱਸ ਲੈ ਕੇ ਆਇਆ ਕਿ ਜਿਸ ਤਰ੍ਹਾਂ ਉਸਨੇ ਕੁਝ ਖਾਧਾ ਹੁੰਦਾ ਹੈ। ਇਸ ਮੌਕੇ ਸ਼ੰਕਰ ਸੰਧੂ ਕੌਂਸਲਰ ਨੇ ਕੀ ਕਿਹਾ, ਆਓ ਸੁਣੋ।
ਇਹ ਸਰਾਸਰ ਡਰਾਈਵਰ ਦੀ ਗਲਤੀ ਆ। ਡੀਏਵੀ ਸਕੂਲ ਦੀ ਬੱਸ ਆ, ਬੱਸ ਵੀ ਚੰਗੀ ਭਲਾ ਦੇ ਸਕਦੇ ਆ। ਇਹ ਕਵਾੜ ਬੱਸ ਵਾ, ਇਹ 'ਚ ਕੋਈ ਇਹਦਾ ਨਾ ਕੋਈ ਉੱਤੋਂ ਡਰਾਈਵਰ ਕਹਿੰਦਾ ਮੈਨੂੰ ਕੋਈ ਪਤਾ, ਬ੍ਰੇਕ ਸਟੀਅਰਿੰਗ ਦਾ ਸਾਰਾ ਕੁਝ ਜਾਮ ਆ। ਕੱਲ੍ਹ ਨੂੰ ਇਹ ਨਿਆਣੇ ਨੁਕਸਾਨ ਵੀ ਕਰ ਸਕਦਾ। ਇਹ 'ਚ ਨਿਆਣੇ ਸਕੂਲ ਦੇ ਆਉਂਦੇ ਜਾਂਦੇ ਆ, ਕੱਲ੍ਹ ਨੂੰ ਉਹਨਾਂ ਜ਼ਿੰਮੇਵਾਰੀ ਕੌਣ ਭਰੇਗਾ? ਜੇ ਨਿਆਣੇ ਕੱਲ੍ਹ ਨੂੰ ਮਰਦੇ ਜਾਂ ਕੋਈ ਨੁਕਸਾਨ ਨਿਆਣੇ ਦਾ, ਜਾਨੀ ਮਾਲ ਦਾ ਨੁਕਸਾਨ ਹੋਣਾ।
ਤੇ ਉੱਦਾਂ ਬਚਾ ਜਾਨੀ ਨੁਕਸਾਨ ਤੋਂ?
ਜਾਨੀ ਨਾਲ ਨੁਕਸਾਨ ਆ, ਪਰ ਸਭ ਦੀਆਂ ਨਵੀਆਂ ਗੱਡੀਆਂ ਇੱਕ ਸਾਈਡ ਖੜੀਆਂ, ਜਿਹੜੀਆਂ ਧਰੋਂਦਾ ਲੈ ਕੇ ਆਇਆ ਤੋਂ ਪੱਚੀ ਪੈਂਤੀ ਚਾਲੀ ਫੁੱਟ ਤੋਂ ਜਿਹਦਾ ਥੱਲੇ ਲਾਹ ਕੇ ਰੋਂਗ ਸਾਈਡ ਲਾ ਕੇ।
ਅੱਛਾ, ਸਕੂਲ ਬੱਸ ਵਾਲਾ ਘਸੀੜਦਾ ਲਿਆ, ਬੰਦਿਆਂ ਦਾ ਬਚਾਅ ਸਾਰਿਆਂ ਦਾ?
ਹਾਂ, ਬੱਸ ਵਾਲਾ ਘੜੀਸਦਾ ਲੈ ਕੇ ਆਇਆ ਜੀ। ਬੰਦੇ ਦਾ ਬਚਾਅ ਹੋ ਗਿਆ, ਬੰਦਾ ਇੱਕ ਵਿੱਚ ਬੈਠਾ ਸੀ, ਉਹ ਖੁਦ ਹੀ ਬਚਾਅ ਹੋ ਗਿਆ।
ਠੀਕ।
ਨਾਮ ਰਾਮ ਲਾਲ ਕਲੇਰੀਆ ਜੀ।
ਇਹ ਪਤਾ ਲੱਗਾ ਇੱਕ ਤੁਹਾਡੀ ਗੱਡੀ ਵੀ ਹੈ, ਚਾਰ ਗੱਡੀਆਂ ਦਾ ਐਕਸੀਡੈਂਟ ਹੋਇਆ ਇਕੱਠਾ, ਕੀ ਮਾਮਲਾ ਸੀ?
ਕਾਰਨ ਇਹ ਆ, ਡਰਾਈਵਰ ਪਿੱਛੋਂ ਭ- ਆਇਆ, ਗੱਡੀ ਤੇਜ਼ ਲੈ ਕੇ ਆ, ਓਵਰਟੇਕ ਕਰਨ ਲੱਗਾ ਵਾ, ਇੱਕ ਦੇ ਮਾਰੀ, ਦੋ ਦੇ ਮਾਰੀ, ਤਿੰਨ ਦੇ ਮਾਰੀ, ਚੌਥੀ ਦੇ ਫਿਰ ਗੱਡੀ ਦੇ ਨੇ ਮਾਰਤੀ।
ਅੱਛਾ
ਪਤਾ ਨਹੀਂ ਇਹਦੇ ਦਿਮਾਗ ਦੇ ਨੁਕਸੇ ਆ ਜਾਂ ਇਹਨੇ ਖਾਧਾ ਪੀਤਾ ਕੁਛ, ਜਾਂ ਇਹ ਨਹੀਂ ਪਤਾ ਕੀ ਗੱਲ ਆ ਕੀ ਨਹੀਂ ਆ।
ਅੱਛਾ ਜੀ, ਬਾਕੀ ਜਿਹੜੇ ਗੱਡੀਆਂ ਵਾਲੇ ਠੀਕ ਆ?
ਗੱਡੀਆਂ ਵਾਲੇ ਠੀਕ ਆ, ਜਾਂ ਜਾਨੀ ਨੁਕਸਾਨ ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਵਾ, ਲੇਕਿਨ ਮਾਲੀ ਨੁਕਸਾਨ ਬਹੁਤ ਜ਼ਿਆਦਾ, ਲੱਖਾਂ ਰੁਪਈਆ ਤੁਹਾਨੂੰ ਦੇਖ ਹੀ ਰਹੇ ਤੁਸੀਂ।
ਲਖਵਿੰਦਰ ਭਾਜੀ, ਇੱਕ ਚਾਰ ਪੰਜ ਗੱਡੀਆਂ ਦਾ ਐਕਸੀਡੈਂਟ ਹੋਇਆ, ਵਿੱਚ ਸਕੂਲ ਬੱਸ ਵੀ ਆ, ਕੀ ਸਾਰਾ ਮਾਮਲਾ?
ਇਹ ਮਾਮਲਾ ਜੀ ਸਕੂਲ ਬੱਸ ਤੇ ਡਰਾਈਵਰ ਕੋਲੋਂ ਮੇਰਾ ਖਿਆਲ ਬ੍ਰੇਕ ਨਹੀਂ ਲੱਗੀ, ਜਾਂ ਤਾਂ ਉਹਦੀ ਬ੍ਰੇਕ ਫੇਲ ਹੋ ਗਈ, ਜਿਹੜੀ ਬ੍ਰੇਕ ਨਹੀਂ ਲੱਗੀ, ਇਹ ਉਹਦੇ ਕਰਕੇ ਉਹ ਚਾਰ ਗੱਡੀਆਂ ਭੱਜ ਚੁੱਕੀਆਂ।
ਓਕੇ ਜੀ। ਕਿਹੜੇ ਡਰਾਈਵਰ ਤੋਂ ਲੱਗੀ, ਬੱਸ ਵਾਲੇ ਤੋਂ?
ਇਹ ਬੱਸ ਵਾਲੇ ਡਰਾਈਵਰ,
ਓਕੇ ਜੀ।
ਡਰਾਈਵਰ ਦਾ ਕੀ ਨਾਮ ਹੈ ਜੀ? ਕੁਛ ਜਾਂਚ ਚ ਆਇਆ?
ਬੱਸ ਦੇ ਡਰਾਈਵਰ ਦਾ ਨਾਂ ਹੈਗਾ ਜੀ ਪਰਮਜੀਤ ਸਿੰਘ ਜੀ।
ਅੱਛਾ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਇਹ ਕਿੱਧਰੋਂ ਆ ਰਹੀ ਸੀ ਬੱਸ ਜਿਹੜੀ ਲੱਗੀ ਆ ਵਿੱਚ?
ਇਹ ਫਿਲੌਰ ਲੋ ਇੱਧਰ ਨੂੰ ਜਾ ਰਹੇ ਸੀ ਘਰ ਨੂੰ।
ਬੱਚੇ ਬੱਚੇ ਵੀ ਸੀ ਸਕੂਲ ਦੇ ਜਦਾਂ ਸਕੂਲ ਮੈਂ?
ਨਹੀਂ, ਬੱਚੇ ਨਹੀਂ, ਬੱਚੇ ਨਹੀਂ।
ਕੀ ਕਾਰਨ ਕੀ ਦੱਸਿਆ ਐਕਸੀਡੈਂਟ ਦਾ?
ਕਹਿੰਦਾ ਵੀ ਬ੍ਰੇਕ ਨਹੀਂ ਲੱਗੀ ਮੇਰੇ ਕੋਲ।
ਅੱਛਾ ਜੀ, ਤੇ ਚਾਰ ਗੱਡੀਆਂ ਹੋਰ ਠੁਕੀਆਂ ਉਹਦੇ ਨਾਲ ਬੱਸ, ਤੇ ਅਗਲੀ ਕਾਰਵਾਈ ਕੀ ਆ ਜੀ?
ਹਾਂਜੀ, ਚਾਰ ਗੱਡੀਆਂ ਹੋਰ ਪੰਜ ਦੋਨਾਂ ਪਾਰਟੀਆਂ ਨੂੰ ਥਾਣੇ ਸੱਦ ਲਿਆ ਜੀ।
ਓਕੇ ਜੀ, ਡਰਾਈਵਰ ਕਬਜ਼ੇ 'ਚ ਆ?
ਹਾਂਜੀ, ਡਰਾਈਵਰ ਸਾਡੇ ਕੋਲ।
ਡਰਾਈਵਰ ਠੀਕ।